ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ ਅੱਠ। ਜ਼ਫਰਨਾਮਾ ਲਿਖਣ ਦਾ ਮੁੱਢ ਕਿਵੇਂ ਬੱਝਾ? ਗੁਰੂ ਸਾਹਿਬ ਜੀ ਕਾਂਗੜ ਪਿੰਡ ਦੀ ਧਰਤੀ ਤੇ ਬਿਰਾਜਮਾਨ ਸਨ ਤਾਂ ਇੱਕ ਦਿਨ ਔਰੰਗਜ਼ੇਬ ਦੇ ਜ਼ੁਲਮੀ ਰਾਜ ਦੀ ਗੱਲ ਛਿੜ ਪਈ। ਵਿੱਚੋਂ ਕਿਸੇ ਸਿੰਘ ਨੇ ਔਰੰਗਜ਼ੇਬ ਦੇ ਖਾਤਮੇ ਦੀ ਗੱਲ ਕਹੀ। ਉਸ ਵਕਤ ਦਸਮ ਪਿਤਾ ਜੀ ਨੇ ਕਿਹਾ, ਔਰੰਗਜ਼ੇਬ ਦਾ ਨਿਆਂ ਬਹੁਤ ਵਧ ਗਿਆ ਹੈ, ਇਸ ਨੂੰ ਮਾਰਨ ਦਾ ਕਿਹੜਾ ਢੰਗ ਵਰਤੀਏ? ਭਾਈ ਸੁੱਖਾ ਸਿੰਘ ਨੇ ਇਸ ਵਰਤਾਂਤ ਨੂੰ ਆਪਣੀ ਰਚਨਾ ਗੁਰਬਿਲਾਸ ਦੇ ਬਾਈਵੇਂ ਅਧਿਆਇ ਵਿੱਚ ਇੰਜ ਲਿਖਿਆ, ਕਿਰਪਾ ਸਿੰਧੂ ਗੁਰਦੇਵ ਜੂ ਬਸ ਕਾਂਗੜ ਏ ਥਾਨ, ਤਮਨ ਸਮੈ ਸੰਗ ਖਾਲਸੇ ਇਹ ਬਿਧ ਬਚਨ ਬਖਾਨ। ਬਾਦਸ਼ਾਹ ਕੋ ਮਾਰੀਏ ਕਰੀਏ ਕਵਨ ਉਪਾਏ, ਕਹਿ ਕਾਗਜ਼ ਲਿਖ ਮਾਰੀਏ ਕਹਿ ਸਨਮੁਖ ਰਣ ਧਾਏ। ਇਹ ਸੁਣ ਕੇ ਸਿੰਘਾਂ ਨੇ ਅਰਜ਼ ਕੀਤੀ, ਜੇ ਦੁਸ਼ਮਣ ਕਾਗਜ਼ ਨਾਲ ਮਰ ਜਾਏ ਤਾਂ ਤਲਵਾਰ ਨੂੰ ਹੱਥ ਨਹੀਂ ਪਾਉਣਾ ਚਾਹੀਦਾ। ਪੰਜਾਬੀ ਕਹਾਵਤ ਹੈ, ਜੇ ਵੈਰੀ ਗੁੜ ਦਿੱਤਿਆਂ ਮਰਦਾ ਹੈ ਤਾਂ ਜ਼ਹਿਰ ਦੇਣ ਦੀ ਕੀ ਲੋੜ ਹੈ। ਭਾਈ ਸੁੱਖਾ ਸਿੰਘ ਤੋਂ ਸੁਣੋ, ਕਾਗਜ਼ ਸੋ ਜੋ ਔਰ ਮਰੇ ਖੜਗ ਨ ਗਈਏ ਹਾਥ, ਬੜੇ ਸਿਆਣੇ ਕਹਤੇ ਇਹ ਪੁਰਾਤਨ ਗਾਥ। ਜਦ ਸਿੰਘਾਂ ਨੇ ਤਲਵਾਰ ਦੀ ਥਾਂ ਕਲਮ ਦਾ ਵਾਰ ਕਰਨ ਦੀ ਸਲਾਹ ਦਿੱਤੀ ਤਾਂ ਦਸਮ ਪਿਤਾ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਜ਼ਫਰਨਾਮਾ ਦੀ ਰਚਨਾ ਕੀਤੀ। ਫਿਰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੇ ਹੱਥ ਬਾਦਸ਼ਾਹ ਔਰੰਗਜ਼ੇਬ ਵੱਲ ਭੇਜਦਿਆਂ ਹੁਕਮ ਕੀਤਾ ਕਿ ਇਹ ਪੱਤਰ ਜ਼ਫਰਨਾਮਾ ਕੇਵਲ ਬਾਦਸ਼ਾਹ ਔਰੰਗਜ਼ੇਬ ਨੂੰ ਹੀ ਦੇਣਾ, ਹੋਰ ਕਿਸੇ ਨੂੰ ਨਹੀਂ। ਭਾਈ ਕੁੰਵਰ ਸਿੰਘ ਜੀ ਲਿਖਦੇ ਹਨ ਕਿ ਚਿੱਠੀ ਬਾਦਸ਼ਾਹ ਨੂੰ ਹੀ ਦੇਣੀ ਹੈ, ਮਨ ਵਿੱਚ ਕਿਸੇ ਤਰ੍ਹਾਂ ਦਾ ਡਰ ਜਾਂ ਸ਼ੰਕਾ ਨਹੀਂ ਲਿਆਉਣਾ। ਕਹੀ ਸਮਝਾਏ ਕਰਤਾਰ ਤਾਹੀ ਸਮੈ, ਲਿਖਾ ਔਰੰਗ ਕੇ ਹਾਥ ਦੀਜੋ। ਸਾਥ ਸਹਾਈ ਜੋ ਜਨ ਮੇਰਾ ਬਚਨ, ਨਾ ਮਨ ਮਾ ਕੁਛ ਸ਼ੰਕ ਕੀਜੋ। ਗੁਰੂ ਕੀਆਂ ਸਾਖੀਆਂ ਦਾ ਕਰਤਾ ਸਤਾਰਾਂ ਸੌ ਨੱਬੇ ਈਸਵੀ ਸਵਰੂਪ ਸਿੰਘ ਕੋਸ਼ਿਸ਼ ਇਉਂ ਖੁਦਾਏ ਇਹ ਜ਼ਫਰਨਾਮਾ ਲਿਖ ਭਾਈ ਦਇਆ ਸਿੰਘ ਸੇ ਬਚਨ ਹੁਆ, ਤੁਸੀਂ ਐਦੀਆ ਭੇਸ ਮੇਂ ਦੱਖਣ ਦੇਸ਼ ਅਹਿਮਦਨਗਰ ਬਾਦਸ਼ਾਹ ਸੇ ਜਾਏ ਕੇ ਦੇਣਾ ਹੈ। ਇਸਕੇ ਗੈਲ ਦੂਜਾ ਧਰਮ ਸਿੰਘ ਪਿਆਰੇ ਕੋ ਤਿਆਰ ਕੀਆ। ਇਹ ਦੋਵੇਂ ਸਿੱਖ ਐਦੀਆ ਯਾਨੀ ਮੁਗਲ ਹੁਕੂਮਤ ਸਮੇਂ ਸਰਕਾਰੀ ਹੁਕਮ ਜਾਂ ਸੰਦੇਸ਼ ਲੈ ਕੇ ਜਾਣ ਵਾਲੇ ਕਰਮਚਾਰੀ ਨੂੰ ਐਦੀਆ ਆਖਦੇ ਸਨ। ਭੇਸ ਮੇਂ ਦੀਨਾ ਨਗਰੀ ਸੇ ਦੱਖਣ ਦੇਸ਼ ਕੋ ਰਵਾਨਾ ਹੁਏ। ਤਵਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਇੰਜ ਆਖਦਾ, ਬਹੁਤ ਸਾਰੇ ਸੱਚੇ ਤਾਣੇ ਤੇ ਬਿਰਤਾਂਤ ਠੇਠ ਫਾਰਸੀ ਜ਼ੁਬਾਨ ਵਿੱਚ ਲਿਖ ਕੇ ਗੁਰੂ ਸਾਹਿਬ ਜੀ ਨੇ ਉਸ ਖਤ ਦਾ ਨਾਮ ਜ਼ਫਰਨਾਮਾ ਰੱਖ ਕੇ ਦੱਖਣ ਦੇਸ਼ ਔਰੰਗਾਬਾਦ ਵਿੱਚ, ਜਿੱਥੇ ਔਰੰਗਜ਼ੇਬ ਮਰਹੱਟਿਆਂ ਨਾਲ ਲੜ ਰਿਹਾ ਸੀ, ਉਸ ਵੱਲ ਭਾਈ ਦਇਆ ਸਿੰਘ ਨੂੰ ਸਰਬ ਸ਼ਕਤੀ ਸੰਪੰਨ ਕਰਕੇ ਤੋਰ ਦਿੱਤਾ। ਉਸ ਦੇ ਨਾਲ ਚਾਰ ਸਿੰਘ ਹੋਰ ਤੋਰੇ ਤੇ ਹੁਕਮ ਦਿੱਤਾ, ਜਿਕੂ ਔਰੰਗੇ ਨੇ ਗੁਰੂ ਕੇ ਘਰ ਉੱਤੇ ਅਹਿਦੀਆ ਭੇਜਿਆ, ਉਸੇ ਤਰ੍ਹਾਂ ਉਸਦੇ ਪ੍ਰਾਣ ਲੈਣ ਵਾਲੇ ਤੁਸੀਂ ਵੀ ਆਪ ਨੂੰ ਗੁਰੂ ਕੇ ਅਹਿਦੀਏ ਸਮਝੋ। ਤੁਸਾਂ ਕਿਸੇ ਤੋਂ ਡਰਨਾ ਨਹੀਂ, ਅਸੀਂ ਸਦੀਵ ਤੁਹਾਡੇ ਅੰਗ ਸੰਗ ਹਾਂ। ਗੁਰੂ ਕਾ ਬਚਨ ਮੰਨ ਕੇ ਭਾਈ ਦਇਆ ਸਿੰਘ ਤਾਂ ਜ਼ਫਰਨਾਮਾ ਲੈ ਕਰ ਦੀਨੇ ਪਿੰਡ ਤੋਂ ਦੱਖਣ ਬੰਨੀ ਤੁਰ ਗਿਆ ਤੇ ਗੁਰੂ ਸਾਹਿਬ ਦੀਨੇ ਪਿੰਡ ਟਿਕੇ ਰਹੇ। ਕਵੀ ਸੈਨਾਪਤੀ ਜੀ ਲਿਖਦੇ ਹਨ, ਬਿਦਾ ਭਇਓ ਤਾਹੀ ਸਮੈ ਪ੍ਰਭੂ ਕੋ ਸੀਸ ਨਵਾਏ, ਐਦੀ ਭੇਸ ਬਣਾਏ ਕੈ ਚਲਿਓ ਸਿੰਘ ਤਬ ਧਾਏ। ਕੇਸਰ ਸਿੰਘ ਛਿੱਬਰ ਬੰਸਾਵਲੀ ਨਾਮਾ ਚਰਨ ਦਸ ਦਾ ਹਵਾਲਾ ਹੈ ਕਿ ਭਾਈ ਦਇਆ ਸਿੰਘ ਨੂੰ ਭੇਜਣ ਦਾ ਭਾਵ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਮੁਨਸ਼ੀ ਤੇ ਉਰਦੂ ਫਾਰਸੀ ਆਦਿ ਪੜ੍ਹਿਆ ਹੋਇਆ ਸੀ। ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਮਰ ਗਿਆ। ਇਸ ਦੀ ਪੁਸ਼ਟੀ ਕੇਸਰ ਸਿੰਘ ਛਿੱਬਰ ਬੰਸਾਵਲੀ ਨਾਮਾ ਸਤਾਰਾਂ ਸੌ ਉਣਹੱਤਰ ਈਸਵੀ ਵਿੱਚ ਕਰਦਾ ਹੈ। ਜਦ ਜ਼ਫਰਨਾਮਾ ਖੋਲ ਡਿਠਾ ਤਬ ਮੁਖ ਪਰ ਜ਼ਰਦੀ ਵਰਤ ਗਈ, ਪੜ੍ਹਦਾ ਪੜ੍ਹਦਾ ਵਿੱਚੇ ਨਿਗਰ ਗਿਆ, ਮੂੰਹ ਬੋਲਣ ਜੋਗਾ ਨਾ ਰਿਹਾ। ਸਤਾਰਾਂ ਸੌ ਪੰਜ ਈਸਵੀ ਦੇ ਅਕਤੂਬਰ ਮਹੀਨੇ ਵਿੱਚ ਔਰੰਗਜ਼ੇਬ ਕ੍ਰਿਸ਼ਨਾ ਨਦੀ ਦੇ ਕੰਢੇ ਵਸੇ ਪਿੰਡ ਦੇਵੀਪੁਰਾ ਵਿੱਚ ਪਹੁੰਚਦਿਆਂ ਹੀ ਬਿਮਾਰ ਹੋ ਗਿਆ। ਉਸ ਵੇਲੇ ਉਹਦੀ ਉਮਰ ਤਕਰੀਬਨ ਸਤਾਸੀ ਅਠਾਸੀ ਸਾਲ ਦੇ ਨੇੜੇ ਸੀ। ਇਸ ਉਮਰ ਵਿੱਚ ਵੀ ਉਹ ਜਿੱਥੇ ਮਰਹੱਟਿਆਂ ਨਾਲ ਲੜ ਰਿਹਾ ਸੀ ਤੇ ਆਪਣੇ ਧਾਰਮਿਕ ਨਿਤਨੇਮ ਦੇ ਕਰਮ ਤੇ ਸਰਕਾਰੀ ਕੰਮਕਾਰ ਵੀ ਕਰ ਰਿਹਾ ਸੀ, ਉਹਦੇ ਸ਼ਾਹੀ ਹਕੀਮ ਹਾਜ਼ਿਕ ਖਾਂ ਦੀ ਅਣਥੱਕ ਕੋਸ਼ਿਸ਼ ਸਦਕਾ ਔਰੰਗਜ਼ੇਬ ਕਾਇਮ ਹੋ ਗਿਆ। ਇਤਿਹਾਸ ਲਿਖਦਾ ਹੈ ਕਿ ਔਰੰਗਜ਼ੇਬ ਨੇ ਹਕੀਮ ਨੂੰ ਸੋਨੇ ਨਾਲ ਤੋਲਿਆ ਤੇ ਹੋਰ ਬਹੁਤ ਸਾਰਾ ਇਨਾਮ ਦਿੱਤਾ। ਵੀਹ ਜਨਵਰੀ ਸਤਾਰਾਂ ਸੌ ਛੇ ਈਸਵੀ ਨੂੰ ਔਰੰਗਜ਼ੇਬ ਅਹਿਮਦਨਗਰ ਆ ਗਿਆ ਤੇ ਇੱਥੇ ਉਹ ਆਪਣੀ ਮੌਤ ਤੱਕ ਤੇਰਾਂ ਮਹੀਨੇ ਰਿਹਾ। ਭਾਵ ਵੀਹ ਫਰਵਰੀ ਸਤਾਰਾਂ ਸੌ ਸੱਤ ਈਸਵੀ ਨੂੰ ਉਹਦੀ ਮੌਤ ਹੋ ਗਈ। ਕਵੀ ਸੈਨਾਪਤੀ ਸ਼੍ਰੀ ਗੁਰਸੋਭਾ ਸਤਾਰਾਂ ਸੌ ਗਿਆਰਾਂ ਈਸਵੀ ਵਿੱਚ ਲਿਖਦੇ ਹਨ, ਅਹਿਮਦਨਗਰ ਅਜਬ ਇੱਕ ਥਾਨਾ, ਨੌਰੰਗ ਸ਼ਾਹ ਤਾਹਾਂ ਠਹਿਰਾਨਾ, ਤੇਰਾ ਮਾਸ ਸੈ ਭੂਮ ਰਹੀਓ, ਪਾਇਓ ਕਾਲ ਕਾਲ ਬਸ ਭਇਓ। ਜ਼ਫਰਨਾਮੇ ਦੇ ਸ਼ੇਰਾਂ ਨੇ ਉਹਨੂੰ ਨਿਰਾਸ਼ਤਾ ਦੀ ਡੂੰਘੀ ਖੱਡ ਵਿੱਚ ਸੁੱਟ ਦਿੱਤਾ। ਕਾਗਜ਼ ਦੀ ਹਿੱਕ ਤੇ ਲਿਖੇ ਉਹ ਤਿੱਖੇ ਤੇ ਤੇਜ਼ ਸ਼ਬਦਾਂ ਨੇ ਔਰੰਗਜ਼ੇਬ ਦੇ ਬੁੱਢੇ ਤੇ ਕਮਜ਼ੋਰ ਹੋ ਚੁੱਕੇ ਦਿਲ ਨੂੰ ਲੀਰੋ ਲੀਰ ਕਰ ਦਿੱਤਾ। ਦਸਮ ਗੁਰੂ ਜੀ ਦਾ ਲਿਖਿਆ ਖਤ ਹੀ ਅਸਲ ਵਿੱਚ ਬਾਦਸ਼ਾਹ ਦੀ ਮੌਤ ਦਾ ਕਾਰਨ ਬਣਿਆ। ਕਬੀਰ ਸਤਿਗੁਰ ਸੂਰਮੇ ਬਾਹਿਆ, ਬਾਣ ਜੋ ਏਕ ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਰੇ ਜੇ ਸ਼ੇਖ। ਸ਼ਲੋਕ ਕਬੀਰ ਜੀ ਅੰਗ ਤੇਰਾਂ ਸੌ ਛਿਆਹਠ। ਜ਼ਫਰਨਾਮੇ ਦੀ ਇਤਿਹਾਸਕ ਮਹੱਤਤਾ ਇਹ ਹੈ ਕਿ ਇਸ ਚਮਕੌਰ ਦੀ ਜੰਗ ਦਾ ਲਿਖਿਆ ਗਿਆ ਸਭ ਤੋਂ ਪਹਿਲਾ ਬਿਰਤਾਂਤ ਹੈ। ਦੂਜੀ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਨੂੰ ਲਿਖਿਆ ਵੀ ਚਮਕੌਰ ਦੀ ਜੰਗ ਦੇ ਨਾਇਕ ਗੁਰੂ ਸਾਹਿਬ ਨੇ ਆਪ ਹੈ। ਜ਼ਫਰਨਾਮਾ ਕਿੱਥੇ ਲਿਖਿਆ? ਜ਼ਫਰਨਾਮਾ ਕਿੱਥੇ ਲਿਖਿਆ ਗਿਆ, ਇਹ ਸਵਾਲ ਅੱਜ ਬਾਅਦ ਵਿਵਾਦ ਦਾ ਕਾਰਨ ਬਣਿਆ ਹੋਇਆ ਹੈ। ਸਾਰੇ ਇਤਿਹਾਸਕਾਰਾਂ ਨੇ ਜ਼ਫਰਨਾਮਾ ਲਿਖਣ ਦੀ ਭੋਏ ਪਿੰਡ ਦੀਨਾ ਸਾਹਿਬ ਲਿਖਿਆ ਦੱਸਿਆ ਹੈ ਤੇ ਦੀਨਾ ਸਾਹਿਬ ਦੇ ਗੁਰਦੁਆਰੇ ਨੂੰ ਹੀ ਜ਼ਫਰਨਾਮਾ ਸਾਹਿਬ ਕਿਹਾ ਜਾਂਦਾ ਹੈ। ਬੇਸ਼ੱਕ ਉਹ ਗੁਰਦੁਆਰਾ ਲੋਹਗੜ੍ਹ ਹੈ, ਪਰ ਜ਼ਿਆਦਾਤਰ ਮਸ਼ਹੂਰ ਜ਼ਫਰਨਾਮਾ ਸਾਹਿਬ ਨਾਲ ਹੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਲਗੀਧਰ ਚਮਤਕਾਰ ਵਿੱਚ ਇੰਜ ਲਿਖਦੇ ਹਨ, ਉਹ ਖਤ ਜੋ ਦੀਨੇ ਬੈਠ ਕੇ ਗੁਰੂ ਜੀ ਨੇ ਲਿਖਿਆ ਉਸ ਵੇਲੇ ਦਾ ਇੱਕ ਸਵੈ ਲਿਖਤ ਇਤਿਹਾਸ ਹੈ ਤੇ ਸਭ ਤੋਂ ਵਧੀਆ ਮੁਸਤਨਿਦ ਯਾਨੀ ਪੱਕਾ ਇਤਿਹਾਸ ਹੈ। ਫਿਰ ਉਸ ਦੀ ਮੁਤੱਲਿਆ ਇੱਕ ਰਸਦਾਇਕ ਤੇ ਜਾਨ ਤਰਨਹਾਰੀ ਤਾਕਤ ਹੈ, ਪਰ ਉਹ ਫਾਰਸੀ ਵਿੱਚ ਹੈ। ਜਿੱਥੇ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀ, ਉਸ ਸਥਾਨ ਨੂੰ ਗੁਰੂ ਸਾਹਿਬ ਨੇ ਲੋਹਗੜ੍ਹ ਕਿਹਾ ਸੀ। ਇਸ ਲਈ ਉੱਥੇ ਤਿਆਰ ਹੋਏ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਲੋਹਗੜ੍ਹ ਜ਼ਫਰਨਾਮਾ ਹੈ। ਜ਼ਫਰਨਾਮਾ ਲਿਖਣ ਦਾ ਇਹੀ ਅਸਲ ਅਸਥਾਨ ਹੈ। ਇਸ ਤਰ੍ਹਾਂ ਦਿਆਲਪੁਰੇ ਭਾਈ ਕੇ ਪਾਸ ਵੀ ਨਿਹੰਗ ਸਿੰਘਾਂ ਨੇ ਗੁਰਦੁਆਰਾ ਜ਼ਫਰਨਾਮਾ ਤਿਆਰ ਕੀਤਾ ਹੈ। ਉਸ ਨੂੰ ਵੀ ਗੁਰਦੁਆਰਾ ਜ਼ਫਰਨਾਮਾ ਕਹਿੰਦੇ ਹਨ। ਨਿਹੰਗ ਸਿੰਘਾਂ ਦੀ ਦਲੀਲ ਹੈ ਕਿ ਦੀਨੇ ਪਿੰਡ ਵਿੱਚ ਤਾਂ ਗੁਰੂ ਸਾਹਿਬ ਰਾਤ ਸਮੇਂ ਵਿਸ਼ਰਾਮ ਕਰਦੇ ਸਨ, ਬਾਕੀ ਸਾਰਾ ਦਿਨ ਇਸ ਸਥਾਨ ਤੇ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਸਨ। ਪਰੰਤੂ ਜ਼ਫਰਨਾਮਾ ਪੜ੍ਹਨ ਉਪਰੰਤ ਜੋ ਹਵਾਲਾ ਮਿਲਦਾ, ਉਸ ਤੋਂ ਮਾਲੂਮ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਕਾਂਗੜ ਠਹਿਰੇ ਹੋਏ ਸੀ। ਗੁਰੂ ਸਾਹਿਬ ਜੀ ਆਪ ਲਿਖਦੇ ਹਨ ਕਿ ਤਸ਼ਰੀਫ ਦਰ ਕਸਬਰ ਕਾਂਗੜ ਕੁਨਦ ਵਜ੍ਹਾ ਪਸ ਮੁਲਾਕਾਤ ਬਾਹਮ ਸ਼ਬਦ। ਕਾਂਗੜ ਉਹ ਪਿੰਡ ਹੈ ਜਿੱਥੇ ਛੇਵੇਂ ਗੁਰੂ ਜੀ ਰਾਏ ਜੋਧ ਕੋਲ ਠਹਿਰੇ ਸਨ। ਰਾਏ ਜੋਧ ਨੇ ਗੁਰੂ ਸਾਹਿਬ ਜੀ ਦੀ ਜੰਗ ਵਿੱਚ ਫੌਜ ਸਮੇਤ ਮਦਦ ਕੀਤੀ ਸੀ। ਰਾਏ ਜੋਧ ਦਾ ਲੜਕਾ ਮਹਿਰ ਮਿੱਠਾ ਸੀ, ਜਿਸ ਦੀ ਇੱਕ ਪੋਤੀ ਅਕਬਰ ਨਾਲ ਵਿਆਹੀ ਗਈ ਸੀ, ਜਿਸ ਦੇ ਇਵਜ਼ ਵਜੋਂ ਅਕਬਰ ਨੇ ਮਿੱਠਾ ਜੀ ਨੂੰ ਮਹਿਰ ਬਖਸ਼ੀ। ਇਸ ਮਹਿਰ ਦੇ ਖਿਤਾਬ ਨਾਲ ਇੱਕ ਸੌ ਵੀਹ ਪਿੰਡਾਂ ਦੀ ਜਗੀਰ ਬਖਸ਼ੀ। ਉਸ ਵੇਲੇ ਤੋਂ ਕਾਂਗੜ ਇਸ ਪਰਗਨੇ ਦੀ ਮਾਨੋ ਰਾਜਧਾਨੀ ਸੀ। ਦੀਨਾ ਪਿੰਡ ਕਾਂਗੜ ਤੋਂ ਇੱਕ ਮੀਲ ਉੱਤਰ ਦਿਸ਼ਾ ਵੱਲ ਕਾਂਗੜ ਦੀ ਜ਼ਮੀਨ ਵਿੱਚ ਵਸਿਆ ਸੀ। ਰਾਏ ਜੋਧ ਦੀ ਵੰਸ਼ ਦੇ ਤਿੰਨ ਪੋਤਰੇ ਲਖਮੀਰ, ਸ਼ਮੀਰ ਤੇ ਤਖਤਮਲ ਦਸ਼ਮੇਸ਼ ਪਿਤਾ ਜੀ ਨੂੰ ਮਦੇ ਪਿੰਡ ਜਾ ਕੇ ਮਿਲੇ ਤੇ ਸਨਮਾਨ ਪੂਰਵਕ ਆਪਣੇ ਘਰ ਲੈ ਆਏ। ਇਹ ਤਿੰਨ ਭਰਾਵਾਂ ਵਿੱਚੋਂ ਇੱਕ ਦੀਨੇ ਤੇ ਦੋ ਕਾਂਗੜ ਰਹਿੰਦੇ ਸੀ। ਦੀਨਾ ਜਾਂ ਕਾਂਗੜ ਠਹਿਰਨਾ ਇੱਕ ਹੀ ਗੱਲ ਹੈ, ਮਗਰ ਇਤਿਹਾਸ ਨੇ ਗੁਰੂ ਸਾਹਿਬ ਜੀ ਦਾ ਉਤਾਰਾ ਦੀਨਾ ਪਿੰਡ ਵਿਖੇ ਭਾਈ ਦੇਸੂ ਦੇ ਚੁਬਾਰੇ ਵਿੱਚ ਹੀ ਦੱਸਿਆ। ਮਗਰ ਜ਼ਫਰਨਾਮਾ ਲਿਖਣ ਦਾ ਸਥਾਨ ਜ਼ਿਆਦਾਤਰ ਇਤਿਹਾਸਕਾਰਾਂ ਨੇ ਕਾਂਗੜ ਪਿੰਡ ਨੂੰ ਮੰਨਿਆ। ਮਹਾਨ ਕੋਸ਼ ਦੇ ਲਿਖਣ ਮੁਤਾਬਕ ਸੰਮਤ ਸਤਾਰਾਂ ਸੌ ਤਰੇਹਠ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕਾਂਗੜ ਗ੍ਰਾਮ ਤੋਂ ਫਾਰਸੀ ਆਵਿਆਤ ਯਾਨੀ ਬੈਂਤਾਂ ਦੀ ਚਿੱਠੀ ਜੋ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੇ ਹੱਥ ਦੱਖਣ ਵਿੱਚ ਔਰੰਗਜ਼ੇਬ ਨੂੰ ਭੇਜੀ, ਉਸ ਦਾ ਨਾਮ ਜ਼ਫਰਨਾਮਾ ਹੈ, ਕਾਂਗੜ ਬਰਾਜ ਕੇ ਲਿਖਿਆ ਹੈ। ਪਿਆਰਾ ਸਿੰਘ ਪਦਮ ਜੀ ਦਸਮ ਗ੍ਰੰਥ ਦਰਸ਼ਨ ਵਿੱਚ ਲਿਖਦੇ ਹਨ, ਮਾਲਵੇ ਵਿੱਚ ਕਾਂਗੜ ਸਿੱਧੂ ਬਰਾੜਾਂ ਦੀ ਤਾਕਤ ਦਾ ਗੜ੍ਹ ਸੀ। ਰਾਏ ਜੋਧ ਦੇ ਪੁੱਤਰ ਪੋਤਰੇ ਤਖਤਮਲ, ਲਖਮੀਰ ਤੇ ਸਮੀਰ ਆਦਿ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਧਾਲੂ ਸਨ। ਚਮਕੌਰ ਦੀ ਜੰਗ ਬਾਅਦ ਗੁਰੂ ਜੀ ਇਹਨਾਂ ਪਾਸ ਹੀ ਆ ਕੇ ਠਹਿਰੇ ਸਨ ਤੇ ਇੱਥੋਂ ਹੀ ਆਪ ਨੇ ਇਹ ਖੱਤ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਦੇ ਹੱਥ ਔਰੰਗਜ਼ੇਬ ਪਾਸ ਅਹਿਮਦਨਗਰ ਪਹੁੰਚਦਾ ਕੀਤਾ ਸੀ। ਕਈ ਗ੍ਰੰਥਾਂ ਤੇ ਧਾਰਮਿਕ ਪੁਸਤਕਾਂ ਦੇ ਹਵਾਲਿਆਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਜੀ ਨੇ ਜ਼ਫਰਨਾਮਾ ਦੀਨੇ ਜਾਂ ਕਾਂਗੜ ਤੋਂ ਲਿਖਿਆ ਹੈ। ਪਹਿਲੀ ਗੱਲ ਇਹ ਹੈ ਕਿ ਜ਼ਫਰਨਾਮੇ ਦੀ ਰਚਨਾ ਦੀਨੇ ਪਿੰਡ ਵਿੱਚ ਨਹੀਂ ਹੋਈ। ਹਾਂ, ਕਾਂਗੜ ਪਿੰਡ ਵਿੱਚ ਲਿਖਿਆ ਇਸ ਕਰਕੇ ਠੀਕ ਹੈ ਕਿ ਜਦੋਂ ਦਸਮ ਪਿਤਾ ਜੀ ਇੱਥੇ ਆ ਕੇ ਬਿਰਾਜੇ ਸਨ, ਉਸ ਵਕਤ ਦਿਆਲਪੁਰਾ ਪਿੰਡ ਅਜੇ ਆਬਾਦ ਨਹੀਂ ਸੀ ਹੋਇਆ। ਇਹ ਸਾਰੀ ਜ਼ਮੀਨ ਕਾਂਗੜ ਪਿੰਡ ਦੀ ਸੀ। ਅਸਲ ਵਿੱਚ ਜ਼ਫਰਨਾਮਾ ਨਾਮਕ ਪੱਤਰ ਦਿਆਲਪੁਰਾ ਉਸ ਵਕਤ ਕਾਂਗੜ ਪਿੰਡ ਵਿੱਚ ਹੀ ਲਿਖਿਆ ਹੈ। ਭਾਈ ਕਾਹਨ ਸਿੰਘ ਜੀ ਨਾਭਾ ਮਹਾਨ ਕੋਸ਼ ਵਿੱਚ ਲਿਖਦੇ ਹਨ, ਜ਼ਫਰਨਾਮਾ ਸਾਹਿਬ ਪਿੰਡ ਦਿਆਲਪੁਰੇ ਦੀ ਕਾਂਗੜ ਪੱਤੀ ਵਿੱਚ ਇੱਕ ਗੁਰਦੁਆਰਾ, ਜਿਸ ਦੀ ਆਲੀਸ਼ਾਨ ਇਮਾਰਤ ਭਾਈ ਮਨੀ ਸਿੰਘ ਜੀ ਨੇ ਗੁਰਸਿੱਖਾਂ ਨੂੰ ਪ੍ਰੇਰ ਕੇ ਬਣਾਈ, ਇੱਥੇ ਬਿਰਾਜ ਕੇ ਕਲਗੀਧਰ ਨੇ ਜ਼ਫਰਨਾਮਾ ਲਿਖਿਆ ਹੈ।
ਗੁਰਦੁਆਰੇ ਨੂੰ ਰਿਆਸਤ ਵੱਲੋਂ ਦੋ ਹਲ ਦੀ ਜ਼ਮੀਨ ਮਾਫ ਹੈ। ਜਦ ਕਲਗੀਧਰ ਇੱਥੇ ਬਿਰਾਜੇ ਸਨ, ਉਸ ਵੇਲੇ ਦਿਆਲਪੁਰਾ ਆਬਾਦ ਨਹੀਂ ਸੀ। ਇਹ ਸਾਰੀ ਜ਼ਮੀਨ ਕਾਂਗੜ ਪਿੰਡ ਦੀ ਸੀ। ਜਦ ਗੁਰੂ ਸਾਹਿਬ ਜੀ ਕਾਂਗੜ ਠਹਿਰੇ ਹੋਏ ਸੀ, ਉਸ ਵਕਤ ਇਹ ਜਗ੍ਹਾ ਜਿੱਥੇ ਗੁਰਦੁਆਰਾ ਜ਼ਫਰਨਾਮਾ ਸਾਹਿਬ ਮੌਜੂਦ ਹੈ, ਕਾਂਗੜ ਪਿੰਡ ਦੀ ਮਾਲਕੀ ਸੀ। ਪਰ ਜਦੋਂ ਭਾਈ ਦਿਆਲ ਸਿੰਘ ਜੀ ਨੇ ਕਾਂਗੜ ਨਿਵਾਸੀ ਰਾਏ ਜੋਧ ਜੀ ਦੀ ਬੇਨਤੀ ਤੇ ਦਿਆਲਪੁਰਾ ਭਾਈ ਕਾ ਪਿੰਡ ਵਸਾਇਆ, ਤਾਂ ਇਹ ਜਗ੍ਹਾ ਦਿਆਲਪੁਰਾ ਪਿੰਡ ਵਿੱਚ ਆ ਗਈ। ਉਸ ਵੇਲੇ ਇੱਥੇ ਸੰਘਣੇ ਰੁੱਖਾਂ ਦੀ ਝਿੜੀ ਹੁੰਦੀ ਸੀ, ਜਿੱਥੇ ਗੁਰੂ ਸਾਹਿਬ ਜੀ ਸਾਰਾ ਦਿਨ ਵਿਸ਼ਰਾਮ ਕਰਦੇ ਸਨ, ਪਰ ਰਾਤ ਨੂੰ ਦੀਨੇ ਪਿੰਡ ਵਿੱਚ ਭਾਈ ਦੇਸੂ ਦੇ ਚੁਬਾਰੇ ਵਿੱਚ ਚਲੇ ਜਾਂਦੇ ਸਨ। ਹੋ ਸਕਦਾ ਹੈ ਕਿ ਇਹ ਸਾਵਧਾਨੀ ਗੁਰੂ ਸਾਹਿਬ ਜੀ ਵਜ਼ੀਰ ਖਾਂ ਦੇ ਹਮਲੇ ਕਰਕੇ ਵੀ ਵਰਤਦੇ ਹੋਣ ਕਿ ਅਗਰ ਅਚਾਨਕ ਮੁਗਲ ਫੌਜ ਹਮਲਾ ਕਰੇ ਤਾਂ ਕੋਈ ਬਚਾਅ ਹੋ ਸਕੇ। ਇਸ ਨੀਤੀ ਜਾਂ ਤਕਨੀਕ ਅਨੁਸਾਰ ਰਾਤ ਨੂੰ ਦੀਨੇ ਜਾਂ ਕਾਂਗੜ ਠਹਿਰਦੇ ਤੇ ਦਿਨ ਚੜ੍ਹੇ ਇਸ ਝਿੜੀ ਵਿੱਚ ਆ ਜਾਂਦੇ। ਸੰਘਣੇ ਰੁੱਖਾਂ ਦੀ ਠੰਡੀ ਛਾਂ ਵਿੱਚ ਬੈਠ ਗੁਰੂ ਸਾਹਿਬ ਜੀ ਜ਼ਫਰਨਾਮੇ ਦੇ ਸ਼ੇਰ ਇੱਥੇ ਹੀ ਲਿਖਦੇ। ਸੋ ਜ਼ਫਰਨਾਮਾ ਦਿਆਲਪੁਰੇ ਦੀ ਧਰਤੀ ਤੇ ਬਹਿ ਕੇ ਹੀ ਲਿਖਿਆ ਹੈ, ਪਰ ਔਰੰਗਜ਼ੇਬ ਵੱਲ ਭਾਈ ਦਇਆ ਸਿੰਘ ਦੇ ਹੱਥ ਦੱਕਣ ਨੂੰ ਦੀਨੇ ਪਿੰਡ ਤੋਂ ਹੀ ਭੇਜਿਆ। ਇਸ ਦੀ ਪੁਸ਼ਟੀ ਕਰਦੇ ਹੋਏ ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਜ਼ਫਰਨਾਮੇ ਦੀ ਲਿਖਣ ਭੋਏ ਬਾਰੇ ਇਉਂ ਲਿਖਿਆ ਹੈ। ਰਿਆਸਤ ਨਾਭੇ ਦੀ ਨਿਜ਼ਾਮਤ ਫੂਲ ਸਿੰਘ ਪਿੰਡ ਦਿਆਲਪੁਰੇ ਦੀ ਕਾਂਗੜ ਪੱਤੀ ਵਿੱਚ ਜ਼ਫਰਨਾਮਾ ਗੁਰਦੁਆਰਾ ਹੈ। ਸਤਿਗੁਰ ਜੀ ਨੇ ਇੱਥੇ ਜ਼ਫਰਨਾਮਾ ਲਿਖਿਆ ਸੀ। ਉਦੋਂ ਦਿਆਲਪੁਰਾ ਆਬਾਦ ਨਹੀਂ ਸੀ। ਇਹ ਜ਼ਮੀਨ ਕਾਂਗੜ ਪਿੰਡ ਦੀ ਸੀ। ਇਹ ਤਿੰਨੇ ਕੋਲੇ ਕੋਲ ਹਨ। ਨਿਰੰਜਨ ਸਿੰਘ ਸਾਥੀ ਜੀ ਦੇ ਲਿਖਣ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਦੀਨੇ ਤੋਂ ਹਰ ਰੋਜ਼ ਘੋੜੇ ਤੇ ਸਵਾਰ ਹੋ ਕੇ ਇਸ ਪਾਸੇ ਨਿਕਲ ਆਉਂਦੇ ਸਨ, ਜਿੱਥੇ ਹੁਣ ਗੁਰਦੁਆਰਾ ਜ਼ਫਰਨਾਮਾ ਸਾਹਿਬ ਸੁਸ਼ੋਭਿਤ ਹੈ। ਇੱਥੇ ਉਦੋਂ ਇੱਕ ਛੋਟਾ ਜਿਹਾ ਤਲਾਅ ਹੁੰਦਾ ਸੀ। ਤਲਾਅ ਦੇ ਕਿਨਾਰੇ ਰੁੱਖਾਂ ਦੀ ਸੰਘਣੀ ਝਿੜੀ ਵਿੱਚ ਬੈਠ ਕੇ ਗੁਰੂ ਜੀ ਜ਼ਫਰਨਾਮੇ ਦੀ ਰਚਨਾ ਕਰਦੇ ਸਨ। ਗੁਰੂ ਜੀ ਦੇ ਵਿਰਾਜਣ ਵਾਲੀ ਥਾਂ ਤੇ ਨਿਸ਼ਾਨੀ ਵਜੋਂ ਇੱਕ ਥੜਾ ਬਣਿਆ ਹੋਇਆ ਸੀ, ਜਿੱਥੇ ਬੈਠ ਕੇ ਗੁਰੂ ਸਾਹਿਬ ਜੀ ਨੇ ਜ਼ਫਰਨਾਮੇ ਦੀ ਰਚਨਾ ਕੀਤੀ ਸੀ। ਅੱਜ ਉਸ ਸਥਾਨ ਤੇ ਇੱਕ ਬਹੁਤ ਸੁੰਦਰ ਗੁਰਦੁਆਰਾ ਸੁਸ਼ੋਭਿਤ ਹੈ। ਜ਼ਫਰਨਾਮਾ ਕਦੋਂ ਲਿਖਿਆ ਗਿਆ? ਅਨੰਦਪੁਰ ਛੱਡਣ ਤੋਂ ਲੈ ਕੇ ਦੀਨੇ ਕਾਂਗੜ ਪਹੁੰਚਣ ਤੱਕ ਮਾਘ ਚੜ੍ਹ ਗਿਆ ਜਾਪਦਾ। ਫਿਰ ਦੀਨੇ ਕਾਂਗੜ ਲਗਭਗ ਦਸਮ ਪਿਤਾ ਜੀ ਢਾਈ ਤਿੰਨ ਮਹੀਨੇ ਰਹੇ ਸੀ। ਸੋ ਹੋ ਸਕਦਾ ਕਿ ਇਹ ਖਤ ਮਾਘ ਦੇ ਅੰਤ ਵਿੱਚ ਜਾਂ ਫੱਗਣ ਦੇ ਸ਼ੁਰੂ ਵਿੱਚ ਲਿਖ ਕੇ ਦੱਖਣ ਵੱਲ ਭੇਜਿਆ ਗਿਆ ਹੋਵੇ। ਜ਼ਫਰਨਾਮਾ ਭੇਜਣ ਤੋਂ ਬਾਅਦ ਗੁਰੂ ਸਾਹਿਬ ਜੀ ਇੱਥੋਂ ਅੱਗੇ ਤੁਰ ਗਏ ਸਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸਮੇਂ ਤੇ ਸੁਣਨ ਨੂੰ ਮਿਲੇ। ਧੰਨਵਾਦ।